ਲਓ ਵੀ ਦੋਸਤੋ, ਸਵਾਗਤ ਆ। ਪਹਿਲਾਂ ਤਾਂ ਸਵੇਰ ਸਵੇਰ ਦਾ ਟਾਈਮ ਆ ਚਾਰ ਵਜੇ ਦਾ, ਤੇ ਆਪਾਂ ਚੱਲ ਪਏ ਰੋਹਤਾਂਗ ਕੰਨੀ ਨੂੰ, manali ਤੋਂ ਰੋਹਤਾਂਗ ਨੂੰ ਚੱਲ ਪਏ। ਤੇ ਉਧਰ ਮਤਲਬ ਆਪਦੀਆਂ ਗੱਡੀਆਂ ਤਾਂ ਨਹੀਂ ਜਾਣ ਦਿੰਦੇ ਦੋਸਤੋ, ਹਨਾ? ਪਾਸ ਵਗੈਰਾ ਬਣੇ ਹੋਏ, ਪਾਸ ਬਣੇ ਹੁੰਦੇ ਬਈ, ਹਨਾ?
पास बनता है, परमिट बनता है।
ਹੂੰ, ਪਰਮਿਟ ਬਣਦਾ ਮਤਲਬ, ਹਨਾ, ਇਹਨਾਂ ਦੀਆਂ ਬਾਈਆਂ ਦੀਆਂ ਗੱਡੀਆਂ ਲੈ ਕੇ ਜਾਣੀਆਂ ਪੈਂਦੀਆਂ। ਤੇ ਉੱਥੇ ਪੈਂਦੀਆਂ ਮਤਲਬ ਬਰਫ਼ ਬਰਫ਼ ਦੋਸਤੋ, ਚੱਬ ਕੱਢ ਕੰਮ ਆ। ਤੇ ਬਾਕੀ ਰਮਣੇ ਕਿਵੇਂ ਆ?
ਬਹੁਤ ਵਧੀਆ ਜੀ।
ਕੰਨ ਕੁੰਨ ਜੇ ਖੋਲ ਲਾ ਹੁਣ, ਬੰਦ ਜੇ ਹੋਣਗੇ ਰਮਣੇ ਚੜਾਈ 'ਚ ਜਾ ਕੇ।
ਹਾਂਜੀ, ਕਿਉਂਕਿ ਚੜ੍ਹਾਈ ਤੇ ਜਾਣਾ ਜੀ।
ਹਾਂ, ਤੇ ਹੂੰ ਬਾਕੀ ਦੋਸਤੋ ਜਿਵੇਂ ਜਿਵੇਂ ਸਾਰਾ ਕਰਾਂਗੇ ਤੁਹਾਨੂੰ ਦਿਖਾਵਾਂਗੇ ਜੀ ਅੱਗੇ, ਹਨਾ, ਕਿਉਂਕਿ ਉੱਥੇ ਦੇਖਣ ਵਾਲੀਆਂ ਚੀਜ਼ਾਂ ਨੇ, ਬਰਫ਼ ਬਰਫ਼ ਬਹੁਤ ਘੈਂਟ ਚੀਜ਼ ਆ ਗਈ।
ਤੇ ਬਹੁਤ ਐਕਸਾਈਟਡ ਹਾਂ ਜੀ।
ਤੇ ਬਾਕੀ ਦੇਖਦੇ ਆ ਜੀ ਮਾਹੌਲ ਕੀ ਬਣਦਾ, ਜੁੜੇ ਰਹੋ vlog ਨਾਲ। ਰੂਪ ਬਦਲ ਲਏ ਤੇ ਆਹ ਪਾਲੀਆਂ ਜੀ ਟਾਂਗਰੀਆਂ ਜੀਆਂ ਠੰਡ ਵਾਲੀਆਂ, ਤੇ ਹੁਣ ਚੱਲਦੇ ਆਂ ਜੀ ਅੱਗੇ।
ਹਾਂਜੀ।
ਤੇ ਬਾਕੀ ਆ ਦਸਤਾਨੇ ਦਸਤੂਨੇ ਵੀ ਚੜਵਾ ਦੇ ਡੈਵੀ ਦੇ ਤਾਂ, ਆਹ ਫੜ ਲਾ ਪਰਸ ਮੈਨੂੰ ਫੜਾ ਰੱਖਿਆ।
ਲੈ ਜੀ।
ਤੇ ਚਲੋ ਦੋਸਤੋ ਹੁਣ ਅੱਗੇ ਚੱਲਦੇ ਆਂ ਜੀ, ਤੁਹਾਨੂੰ ਬਰਫ਼ ਵਾਲਾ ਦਿਖਾਉਣੇ ਆ ਜਗ੍ਹਾ। ਦੋਸਤੋ ਆਪਾਂ ਗਲਾਬਾ ਬੈਰੀਅਰ ਤੇ ਪਹੁੰਚ ਗਏ ਤੇ ਹਾਂ ਇਹ ਹੈ ਜੀ ਪਰਮਿਟ, ਇਹ ਪਰਮਿਟ ਵੱਜਦਾ ਤੇ ਇਹ ਲੈਣਾ ਪੈਂਦਾ।
ये आ गया जी परमिशन।
ਬਾਕੀ ਦੋਸਤੋ ਮਤਲਬ ਬਾਈ ਦਾ ਡਰਾਈਵਿੰਗ ਐਕਸਪੀਰੀਅੰਸ ਸਿਰੇ ਹੀ ਆ ਜਮਾਂ, ਮਤਲਬ ਬੜਾ ਕੱਢ ਕੇ ਲਿਆਂਦੀ ਬਾਈ ਨੇ ਪਾਸ ਪੂਸ ਕਰਕੇ, ਨਹੀਂ ਤਾਂ ਟ੍ਰੈਫਿਕ ਬਹੁਤ ਸੀ, ਜਿਵੇਂ ਕੀੜੀਆਂ ਨਹੀਂ ਲਾਈਨ ਬਣਾਈ ਆਉਂਦੀਆਂ ਆਉਂਦੀਆਂ, ਮਤਲਬ ਉਵੇਂ ਕਾਰਾਂ ਲਾਈਨ ਬਣਾਈ ਤੁਰੀਆਂ ਆਉਂਦੀਆਂ ਥੱਲੇ ਤੱਕ। ਤੇ ਕਿਵੇਂ ਆ ਬਾਈ, ਕੁਝ ਕਰਨੀ, ਕਿੰਨਾ ਕੁ ਡਰ ਲੱਗਿਆ? ਤੂੰ ਬੈਠਾ ਵੀ ਇੱਧਰਲੇ ਪਾਸੇ ਆ,
ਠੀਕ ਸੀ ਬਾਈ, ਡਰ ਮਾੜਾ ਮਾੜਾ ਲੱਗਦਾ ਸੀ।
ਲੱਗਦਾ ਸੀ?
ਹੂੰ।
ਤੇ ਕੰਨ ਕੁੰਨ ਤਾਂ ਨਹੀਂ ਬੰਦ ਹੋਏ?
ਕੰਨ ਜੇ ਹੋਈ ਜਾਂਦੇ ਮਾੜੇ ਮਾੜੇ ਜੇ, ਬੋਲੇ ਜੇ ਹੋਈ ਜਾਂਦੇ।
ਹੋਈ ਜਾਂਦੇ ਆ। ਤੇ ਡੈਵੀ ਤੂੰ ਏ, ਤੈਨੂੰ ਨਹੀਂ ਡਰ ਲੱਗਿਆ ਪੁੱਤ? ਹੈਂ,
ਮੇਰੇ ਤਾਂ ਕੰਨ ਬੋਲਦੀ ਨੇ।
ਨਹੀਂ ਹੋਏ ਕੰਨ ਬੋਲੇ। ਤੇ ਬਾਕੀ ਦੋਸਤੋ ਇੱਥੇ ਹੁਣ ਆਪਾਂ ਕਰਦੇ ਹਾਂ ਜੀ ਪਾਸ, ਤੇ ਲਾ ਰੱਖਿਆ ਬਾਈ ਨੇ ਪਰਮਿਟ ਵਗੈਰਾ। ਉਧਰ ਦੇਖੋ ਜਿਮਣੀ ਖੜੀ ਦੋਸਤੋ, ਜਿਮਣੀ ਜਿਮਣੀ ਵੀ ਆ ਗਈ ਇੱਥੇ ਪਹਾੜਾਂ 'ਚ।
शान है manali की आप।
ਹੂੰ ਆਪਾਂ ਮੜੀ ਆ ਕੇ ਰੁਕ ਗਏ ਸੀ ਤੇ ਇੱਥੋਂ ਸਤਾਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ ਰੋਹਤਾਂਗ। ਹਵਾ ਇੱਥੇ ਚੱਲ ਰਹੀ ਆ ਦੋਸਤੋ ਠੰਡੀ ਠੰਡੀ, ਤੇ ਭੁੱਖ ਵੀ ਲੱਗੀ ਆ ਕਿਉਂਕਿ ਸਵੇਰ ਦੇ ਚੱਲੇ ਹੋਏ ਆ ਜੀ ਚਾਰ ਚਾਰ ਵਜੇ ਦੇ।
ਹਾਂਜੀ।
ਤੇ ਹੁਣ ਇੱਥੇ ਪਰੌਂਠੇ ਖਾਂਦੇ ਜੀ, ਉਰੇ ਰੁਕੇ ਆ। ਡੈਵੀ ਤਾਂ ਸਾਡਾ ਅੰਦਰ ਵੀ ਵਗ ਗਿਆ, ਡੈਵੀ ਦੇ ਕੁਛ ਕਰਨੀ ਆਹ ਢਾਬੇ ਤੇ ਰੁਕੇ ਆ ਜੀ।
ਹਾਂਜੀ।
ਬਾਕੀ ਰੌਣ ਐਕਸਪੀਰੀਅੰਸ ਦੱਸ ਤੂੰ ਆਪਣਾ ਕਿਵੇਂ ਆ, ਘੈਂਟ ਆ ਕੰਮ?
ਐਕਸਪੀਰੀਅੰਸ ਹਾਂਜੀ ਘੈਂਟ ਹੈ ਜੀ, ਵੈਸੇ ਥੋੜਾ ਥੋੜਾ ਡਰ ਵੀ ਲੱਗ ਰਿਹਾ ਸੀ।
ਹੂੰ ਹੂੰ ਚਾਰੇ ਪਾਸੇ ਪਹਾੜ ਹੀ ਪਹਾੜ ਨੇ ਦੋਸਤੋ, ਬਹੁਤ ਮਤਲਬ ਖਤਰਨਾਕ ਰਸਤੇ ਸੀ ਸਾਰੇ।
ਬਰਫ਼ ਹੀ ਬਰਫ਼, ਪਹਾੜ ਹੀ ਪਹਾੜ। ਹਾਂਜੀ।
ਹੂੰ ਚਲੋ ਜੀ ਹੁਣ ਫਿਰ ਖਾ ਕੇ ਪਰੌਂਠੇ। ਲਓ ਵੀ ਦੋਸਤੋ ਹੁਣ ਚੱਲ ਪਿਆ ਆਪਾਂ ਅੱਗੇ ਨੂੰ। ਸਾਹ ਜਿਹਾ ਇੱਥੇ ਥੋੜਾ ਜਿਹਾ ਘੁੱਟਦਾ ਜਿਹਾ ਕਿਉਂਕਿ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਜੀ। ਤੇ ਉਹ ਮੰਦਿਰ ਦੇਖੋ ਦੋਸਤੋ ਕਿੰਨਾ ਵਧੀਆ, ਕਿੰਨਾ ਘੈਂਟ ਜਗ੍ਹਾ ਤੇ ਬਣਿਆ ਹੋਇਆ ਜੀ। ਲਓ ਵੀ ਦੋਸਤੋ ਰਮਣੇ ਪਾਉਣ ਲੱਗੀ ਹਿਮਾਚਲ ਵਾਲਾ, ਹਿਮਾਚਲ ਵਾਲਾ ਕਾਸਟਿਊਮ। ਕਿਹੜਾ ਕਹਿੰਦੇ ਹੁੰਦੇ ਇਹਨੂੰ, ਕੀ ਕਹਿੰਦੇ ਹੁੰਦੇ ਜੀ ਇਹਨੂੰ?
ਪੱਟੂ।
ਪੱਟੂ, ਪੱਟੂ ਡਾਠੋ, ਪੱਟੂ ਡਾਠੋ।
ਪੱਟੂ ਡਾਠੂ। हाँ जी,
ਇਹ ਮਤਲਬ ਇਹ ਕੀ ਬਣ ਜਾ ਰਹੀ ਹੁਣ ਇਹ ਪੱਟੂ ਡਾਠੂ ਹੈ ਜੀ?
ये हमारा पट्टू है, ये डाठू है, ये हार है।
ਹੂੰ
ये हिमाचल की छोकरी बन रही है अब।
ਅਭੀ ਹਿਮਾਚਲ ਕੀ ਛੋਕਰੀ ਬਣ ਰਹੀ ਹੈ ਜੀ।
हाँ जी,
ਲਓ ਜੀ ਰਮਣੇ ਬਣ ਗਈ ਹਿਮਾਚਲ ਕੀ ਛੋਕਰੀ।
ये लो हिमाचल की छोकरी बन गई है।
ਹੂੰ
चलो अब आपका।
ਕਾਂਟੇ ਹੀ ਬੜੇ ਤਕੜੇ ਆ ਰਮਣ ਓਏ।
ਲੈ ਫਿਰ ਬਣ ਗਈ
ये है
ਹੁਣ।
ਹਿਮਾਚਲ ਦੀ।
हिमाचल के छोकरू।
ਹਾਂ, ਨਹੀਂ ਜੀ, ਮੈਂ ਨਹੀਂ ਬਣਨਾ ਹੈ।
पहनो पहनो, कपल में आएगा ना।
ਨਹੀਂ ਨਹੀਂ ਜੀ,
अच्छा पहनो पहनो।
ਬਸ ਕੱਲੀ ਟੋਪੀ ਬਣਾ ਦਿਓ ਜੀ, ਹੋਰ ਨਹੀਂ ਕੁਝ ਪਾਉਣਾ, ਬਸ ਟੋਪੀ ਠੀਕ ਹੈ ਜੀ ਕੱਲੀ।
हाँ जी पहनो चलो। हाँ
ਨਹੀਂ ਨਹੀਂ ਜੀ, ਮੰਨੋ ਗੱਲ, ਮੈਂ ਕਿਹਾ ਮੈਂ ਨਹੀਂ ਜੀ, ਮੇਰੀ ਥੋੜੀ ਜਿਹੀ ਤਬੀਅਤ ਨਹੀਂ ਸੈੱਟ, ਘਬਰਾਹਟ ਤਾਂ ਪਹਿਲਾਂ ਹੋਈ ਜਾਂਦੀ ਹੈ, ਪਾ ਕੇ ਬਾਹਲੀ ਹੋਊਗੀ।
बच्चे का कपल में आता ना सर से अच्छा। देखो
ਹਮ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕਪਲ ਮੈਂ ਹੀ ਹੈ ਜੀ। ਜੇ ਹਿਮਾਚਲ ਕੀ ਛੋਰੀ ਕੋ ਪੰਜਾਬ ਕਾ ਛੋਰਾ ਲੈ ਗਿਆ ਜੀ।
ये तो बोला सही, ठीक बोला।
ਹੂੰ, ਹਾਂ ਠੀਕ ਹੈ, ਕੀ ਹੁੰਦਾ?
चलो पहनो।
ਹੂੰ ਕੋਈ ਦੋਸਤੋ, ਰਮਨ ਨੇ ਕਰ ਲਈ ਤਿਆਰੀ ਜਮਾ ਹਿਮਾਚਲ ਵਾਲੀ ਡਰੈਸ ਪਾ ਕੇ, ਜਮਾ ਹਿਮਾਚਲ ਗਰਲ ਬਣ ਗਈ, ਹਿਮਾਚਲ ਕੀ ਛੋਰੀ, ਹੈਨਾ?
ਹਾਂਜੀ।
ਤੇ ਇਹ ਕੀ ਕਹਿੰਦੇ ਸੀ ਰਮਨ, ਨਾਂ ਕੀ ਹੈ ਇਹਦਾ?
ਹਾਂਜੀ, ਇਹਨੂੰ ਪੱਟੂ, ਇਹਨੂੰ ਭੈਣ ਕਹਿ ਰਹੀ ਸੀ ਪੱਟੂ ਆ ਤੇ ਆ ਡਾਠੂ ਆ ਜੀ, ਤੇ ਆ ਗਿਆ ਜੀ ਹਾਰ।
ਹੂੰ, ਹਾਰ।
ਕਿਵੇਂ ਲੱਗਦੀ ਜੀ ਹਿਮਾਚਲ ਵਾਲੀ ਕੁੜੀ? ਵੈਸੇ ਤਾਂ ਪੰਜਾਬ ਵਾਲੇ ਆ ਜੀ।
ਹਾਂਜੀ, ਤੇ ਮੈਂ ਵੀ ਟੋਪੀ ਲੈ ਰੱਖੀ ਹੈ ਦੋਸਤੋ, ਵੈਸੇ ਹਿਮਾਚਲ ਵਾਲਾ ਮੈਂ ਵੀ ਪੂਰਾ ਐਨ ਫੀਲ ਹਿਮਾਚਲ ਵਾਲੀ ਲਈ ਜਾਂਦਾ, ਪਹਾੜਾਂ ਵਾਲੀ।
ਹਾਂਜੀ।
ਤੇ ਬਰਫ਼ ਜੰਮੀ ਹੋਈ ਦੋਸਤੋ, ਪੂਰਾ ਆਨੰਦ ਵਾਲਾ ਕੰਮ ਆ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਬਾਕੀ ਉਧਰ ਡੈਵੀ ਦੇਖੋ, ਡੈਵੀ ਵੀ ਆਪਣਾ ਖੇਡਦਾ ਫਿਰਦਾ।
ਤੇ ਉਧਰ ਦੇਖ ਸਾਡਾ।
ਤੇ ਆਹ ਆਂਟੀ ਨੇ ਡਰੈਸ ਦਿੱਤੀ ਸੀ। ਆਂਟੀ ਇੱਥੇ ਹੁੰਦੇ ਤੁਸੀਂ? manali ਹੈ, manali ਸੇ, ਪਰ ਅਭੀ ਇਧਰ ਰੋਹਤਾਂਗ ਮੈਂ। ਹੂੰ, ਠੀਕ ਆ। ਆਂਟੀ ਦੋਸਤੋ ਇੱਥੇ ਰੋਹਤਾਂਗ 'ਚ ਡਰੈਸ ਲੈ ਕੇ ਆਉਂਦੀ ਆ ਤੇ ਚਾਰਜਸ ਇਹਦੇ ਰਹਿੰਦੇ ਆ, ਮਤਲਬ ਇੱਕ ਦੇ ਡੇਢ ਸੌ ਰੁਪਇਆ ਲੈਂਦੇ ਨੇ, ਹਨਾ ਆਂਟੀ? ਡੇਢ ਸੌ ਰੁਪਇਆ ਲੈਂਦੇ ਆ। ਫੋਟੋਆਂ ਫੋਟੋਆਂ ਕਰਾਉਣ ਨੂੰ ਵੀ ਵਧੀਆ, ਆਨੰਦ ਵਾਲੀ ਚੀਜ਼, ਵਧੀਆ, ਮਤਲਬ ਬੰਦਾ ਆਪਦਾ ਫਨ ਕਰਕੇ ਯਾਦਗਿਰੀ ਬਣਾ ਕੇ ਲਿਜਾ ਸਕਦਾ ਹੈਗਾ।
ਹਾਂਜੀ। ਹਾਂਜੀ।
ਤੇ ਚਲੋ ਦੋਸਤੋ, ਹੁਣ ਸਲਾਈਡ ਸਲੂਡ ਕਰਦੇ ਆ। ਲਓ ਵੀ ਦੋਸਤੋ, ਸਾਡਾ ਡੈਵੀ ਕਹਿੰਦਾ ਮੈਨੂੰ ਦਿਓ ਸਨੋਮੈਨ ਬਣਾ ਕੇ, ਤੇ ਡੈਵੀ ਨੂੰ ਬਰਫ਼ ਪੱਟ ਕੇ ਦੇਈ ਜਾਂਦੇ ਆ। ਬਰਫ਼ ਜੰਮੀ ਵਾਲੀ ਪਈ ਆ ਥੱਲੇ, ਰਮਣ ਚਿੱਟੀ ਨਿਕਲਦੀ, ਉੱਤੋਂ ਕਾਲੀ ਹੋਈ ਪਈ ਆ, ਹਨਾ?
ਉੱਤੇ ਰੇਤਾ ਪਿਆ ਪਿਆ ਜੀ ਇਹਦੇ।
ਉੱਤੇ ਰੇਤਾ ਮਿੱਟੀ ਨਾਲ ਕਾਲੀ ਹੋਈ ਪਈ ਆ। ਲੈ ਡੈਵੀ, ਚਿੱਟੀ ਚਿੱਟੀ ਬਰਫ਼ ਕੱਢ ਕੇ ਦਿੰਦਾ ਤੈਨੂੰ ਮੈਂ।
ਹੂੰ। ਵਾਈਟ ਸਨੋਮੈਨ ਬਣਾਵਾਂਗੇ, ਵਾਈਟ।
ਹੂੰ, ਬਰਾਊਨ ਬਰਾਊਨ ਸਨੋਮੈਨ ਸਨੋਮੈਨ ਬਣ ਗਏ ਬਰਾਊਨ।
ਇਹ ਤਾਂ ਬਰਾਊਨ ਬਣ ਜਿਹੜਾ ਵੀ ਹੈ ਨਾ।
ਖੰਡ ਵਰਗੀ ਲੱਗਦੀ ਆ ਬਰਫ਼ ਜੀ ਦੋਸਤੋ, ਐਂ ਲੱਗਦਾ ਜਿਵੇਂ ਖੰਡ ਹੁੰਦੀ ਆ।
ਸਹੀ ਗੱਲ ਆ ਜੀ, ਠੰਡ ਹੀ ਲੱਗਦੀ ਹੈ ਜੀ, ਯੂਰੀਆ ਰੇ ਵਰਗੀ।
ਹੂੰ, ਯੂਰੀਆ ਰੇ ਵਰਗੇ, ਸਹੀ ਗੱਲ ਆ।
ਲਓ ਜੀ, ਡੈਵੀ ਨੇ ਸਾਡੇ ਨੇ ਬਣਾਤਾ ਜੀ ਸਨੋਮੈਨ, ਤੇ ਹੁਣ ਇਹਦੀਆਂ ਰਹਿ ਗਈਆਂ ਅੱਖਾਂ, ਨੋਜ਼ ਤੇ ਉਹ ਲਾਉਣ ਵਾਲਾ ਬੁੱਲ, ਹਨਾ?
ਹੂੰ, ਤਿਆਰ ਆ ਜੀ, ਦੇਖੋ ਕਿੱਡਾ ਸੋਹਣਾ ਬਣਾਇਆ, ਬਾਹਾਂ ਵੀ ਲਾਤੀਆਂ, ਸਿਰ ਵੀ ਲਾਤਾ।
ਹਨਾ ਵੀ।
ਡੈਵੀ ਹੁਣ ਅੱਖਾਂ ਕਾਹਦੀਆਂ ਲਾਏਂਗਾ ਦੇ ਹੈ?
ਹਾਂਜੀ। ਤੇ ਲੱਕੜ ਜੀ ਇੱਥੇ ਆਈ ਹੈ ਜੀ ਛੋਟੀ ਜੀ, ਇਹਦੀ ਲਾ ਦਿੰਦੇ ਆ।
ਹੂੰ,
ਲੱਕੜ ਕਿੱਥੇ ਆ ਗਈ ਨਾ? ਨਾਲੇ ਕਹਿੰਦੇ ਕਿ ਇੱਥੇ ਦਰਖਤ ਵੀ ਨਹੀਂ ਹੈਗੇ ਕੋਈ।
ਗੱਲ ਤਾਂ ਸਹੀ ਹੈ ਯਾਰ, ਦਰਖਤ ਤਾਂ ਨਹੀਂ ਉਰੇ। ਬਰਫੀਲੇ ਏਰੀਏ 'ਚ ਮੈਗੀ ਖਾਣ ਲੱਗੇ ਸੀ ਤਾਂ ਬਾਈ ਜਾਕ ਲੈ ਕੇ ਆ ਗਏ। ਜੋਕ ਹੁੰਦੇ ਆ ਨਾ ਜਾਕ, ਦੇਖੋ ਵਾਲ ਕਿੰਨੇ ਆ ਇਹਨਾਂ ਦੇ। ਤੇ ਇਹ ਹੈ ਜੀ ਪਹਾੜੀ ਜਾਨਵਰ, ਪਹਾੜੀ ਜਾਨਵਰ ਤੇ ਪਹਾੜਾਂ ਦੀ ਮੈਗੀ ਬਰਫ਼ ਦੇ ਵਿੱਚ। ਦੋਸਤੋ ਨਾਲੇ ਤਾਂ ਲੱਗੀ ਜਾਂਦੀ ਹੈ ਗਰਮੀ, ਨਾਲੇ ਲੱਗੀ ਜਾਂਦੀ ਹੈ ਠੰਡ, ਕੋਈ ਗੱਲ ਸਮਝ ਨਹੀਂ ਲੱਗ ਰਹੀ।
ਹੋਰ।
ਉੱਤੇ ਤਾਂ ਮੁੜਕਾ ਮੁੜਕੀ ਹੋਇਆ ਪਿਆ ਕੰਮ ਆ ਦੇਖੋ ਜੀ, ਤੇ ਥੱਲੇ ਠੰਡੀ ਆ ਬਰਫ਼। ਹੂੰ ਹਾਂਜੀ,
ਪੈਰਾਂ ਨੇ।
ਲੈ ਜੀ,
ਮੈਂ ਤੈਨੂੰ ਕਹਿੰਦਾ ਸੀ ਵੀ ਘਰੇ ਜਾਣਾ।
ਆ ਰਾ।
ਘਰੇ ਜਾਣਾ।
ਘਰੇ ਜਾਣਾ। ਇੱਥੇ ਲੈ ਕੇ ਬਰਫ਼ ਤੇ ਨਜ਼ਾਰੇ ਤੇ ਹੁਣ ਚੱਲੇ ਆ, ਕਿਉਂਕਿ ਦੋਸਤੋ ਸਾਹ ਜਿਹਾ ਫੁੱਲਣ ਲੱਗ ਗਿਆ ਉਹਦੇ। ਇੱਕ ਤਾਂ ਹੂੰ
ਹਾਂਜੀ, ਸਲਾਈਡਿੰਗ ਤਾਂ ਕਰ ਲਈ ਪਰ ਸਾਹ ਔਖਾ ਹੋਣ ਲੱਗ ਜਾਂਦਾ ਗਾ।
ਹਵਾ ਬਹੁਤ ਪਤਲੀ ਹੈ ਜੀ ਉਰੇ, ਤਾਂ ਕਰਕੇ ਨਾ ਮਤਲਬ ਸਾਹ ਜਿਹਾ ਔਖਾ ਹੁੰਦਾ।
ਹਾਂਜੀ, ਆਕਸੀਜਨ ਦੀ ਕਮੀ ਹੈ ਕਿਉਂਕਿ ਦਰਖਤ ਦਰਖਤ ਇੰਨੇ ਹੈ ਨਹੀਂ ਜੀ ਉੱਪਰ।
ਤੇ ਹਾਂਜੀ ਹਾਂ, ਇੱਧਰਲੀ ਸਾਈਡ ਤਾਂ ਦੋਸਤੋ ਮਤਲਬ ਬਰਫ਼ ਜੰਮੀ ਪਈ ਹੈ ਜੀ ਸਾਰੇ, ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਪਹਾੜ ਬਣੇ ਪਿਆ ਜੀ ਬਰਫ਼ ਦਾ।
ਹਾਂਜੀ,
ਤੇ
ਜਿਵੇਂ ਸੀਮੈਂਟ ਨਾਲ ਹੁੰਦੇ ਆ ਨਾ, ਸੀਮੈਂਟ ਦੇ ਜਿਵੇਂ ਆਪਾਂ ਘਰ ਬਣਾਏ ਕੰਧਾਂ, ਉਵੇਂ ਬਣੀ ਪਈ ਆ ਜੀ ਬਰਫ਼। ਤੇ ਇੰਨਾ ਵਧੀਆ।
ਹੂੰ ਕੰਧਾਂ ਨਿਕਲੀਆਂ ਹੋਈਆਂ ਨੇ ਬਰਫ਼ ਦੀਆਂ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਪਰ ਦੋਸਤੋ ਹੋਰ ਹੀ ਮਤਲਬ ਹੋਰ ਹੀ ਹੋਣ ਜਿਹਾ ਲੱਗ ਗਿਆ, ਕਿਵੇਂ ਤੁਹਾਨੂੰ ਸਮਝਾਈਏ ਵੀ ਸਿਰ ਜਾ ਭਾਰੀ ਜਿਹਾ ਹੋਇਆ ਪਿਆ ਹਨਾ, ਸਿਰ ਜਾ ਦੁਖੀ ਜਾਂਦਾ ਹਲਕਾ ਹਲਕਾ, ਤੇ ਹੂੰ ਆਕਸੀਜਨ ਦੀ ਕਮੀ ਕਰਕੇ ਨਾ ਮਤਲਬ ਬਹੁਤ ਉਹ ਹੋਇਆ ਪਿਆ।
ਆਕਸੀਜਨ ਦੀ ਕਮੀ ਹੋ ਜਾਂਦੀ ਹੈ ਜੀ।
ਬਾਕੀ ਆਹ ਟਾਂਗਰੀਆਂ ਟਾਂਗਰੀਆਂ ਟੂੰਗਰੀਆਂ ਇਹ ਲਾ ਦੇ।
ਪਰ ਸਾਡਾ ਡੈਵੀ ਸਟਰੋਂਗ ਹੈ।
ਉਹ ਦੇਖੋ ਉੱਤਰ ਯਾਰ, ਉਹ ਲਈ ਜਾਂਦੇ four by four A T V ਜੀ। ਮਤਲਬ ਲੋਕ ਇੰਜੋਏ ਬਹੁਤ ਕਰਦੇ ਆ ਜੀ ਉਰੇ, ਕਰਾਊਡ ਤਾਂ ਬਹੁਤ ਆ, ਪਰ ਵੀ ਥੋੜੀ ਜਿਹੀ ਹਵਾ ਪਤਲੀ ਹੈ ਜੀ ਉਰੇ। ਜਿਹੜੇ ਮਤਲਬ ਨਹੀਂ ਆਏ ਹਨਾ, ਜਿਵੇਂ ਸਾਡੇ ਵਰਗੇ ਆਪਣੇ ਵਰਗੇ ਪਹਾੜਾਂ 'ਚ ਕੋਈ ਨਹੀਂ ਆਏ, ਉਹਨਾਂ ਨੂੰ ਥੋੜਾ ਜਿਹਾ ਔਖਾ ਹੋ ਜਾਂਦਾ। ਤੇ ਚਲੋ ਦੋਸਤੋ ਹੁਣ ਹੂੰ ਹਾਂਜੀ
ਹਾਂਜੀ, ਕਿਉਂਕਿ ਇੱਥੋਂ ਦੇ ਲੋਕਾਂ ਨੂੰ ਤਾਂ ਆਦਤ ਪਈ ਪਈ ਆ, ਪਰ ਜਿਹੜੇ ਪੰਜਾਬ ਦੇ ਬਾਹਰ ਲਿਆਉਂਦੇ ਨੇ ਉਹਨਾਂ ਨੂੰ ਥੋੜਾ ਜਿਹਾ ਔਖਾ ਲੱਗਦਾ ਵੀ ਆਕਸੀਜਨ ਚ ਤਾਂ ਨਹੀਂ ਹੈਗਾ।
ਹੂੰ ਹਾਂ ਚਲੋ ਦੋਸਤੋ ਹੁਣ ਅੱਗੇ ਦਿਖਾਉਣੇ ਆ ਤੁਹਾਨੂੰ ਮਾਹੌਲ ਸਾਰਾ।
ਹੁਣ ਆਪਾਂ ਲੰਘੇ ਹਾਂ ਜੀ ਸਭ ਤੋਂ ਵੱਡੀ ਸੁਰੰਗ ਵਿੱਚ, ਜੋ ਕਿ ਨੌ ਕਿਲੋਮੀਟਰ।
ਅਟਲ ਟਨਲ, ਹਾਂਜੀ ਨੌ ਕਿਲੋਮੀਟਰ ਲੰਮੀ ਹੈ ਦੋਸਤੋ, ਅਟਲ ਟਨਲ ਵੱਜਦਾ ਇਹ।
ਹਾਂਜੀ
ਤੇ ਇਹ ਆਪਣੇ ਦੁਨੀਆ ਦੀ ਸਾਰਿਆਂ ਨਾਲੋਂ ਲੰਮੀ ਸੁਰੰਗ ਆ ਦੋਸਤੋ ਇਹ, ਮਤਲਬ ਦੁਨੀਆ ਦੀ ਨਹੀਂ ਐਡੀ ਲੰਮੀ ਸੁਰੰਗ ਹੈਗੀ।
ਹਾਂਜੀ, ਤੇ ਤਿੰਨ ਚਾਰ ਪਹਾੜਾਂ ਨੂੰ ਚੀਰ ਕੇ ਬਣਾਈ ਹੋਈ ਹੈ ਜੀ, ਵਿੱਚ ਦੀ ਲੰਘਦੀ ਆ ਇਹ, ਤੇ ਬਹੁਤ ਸੋਹਣੀ ਬਣੀ ਹੋਈ ਹੈ ਜੀ।
ਹੂੰ ਤੇ ਦੋਸਤੋ ਇੱਕ ਗੱਲ ਹੋਰ ਵੀ ਇਹ manali ਨੂੰ ਤੇ ਲੇਹ ਨੂੰ ਜੋੜ ਲੇਹ ਨਾਲ ਜੋੜਦੀ ਆ ਹਨਾ, ਕਿਉਂਕਿ ਪਹਿਲਾਂ ਉਹ ਰਸਤਾ ਛੇ ਮਹੀਨੇ ਜਦੋਂ ਠੰਡ ਵੱਧ ਪੈਂਦੀ ਬੰਦ ਰਹਿੰਦਾ ਸੀ, ਪਰ ਹੁਣ ਇਹ ਰਸਤਾ ਬਾਰਾਂ ਮਹੀਨੇ ਚੱਲਦਾ, ਤੇ ਇਹਦਾ ਕਰਕੇ ਮਤਲਬ ਵੀ ਸੁੱਖ ਹੋ ਗਿਆ।
ਲੇਹ ਨਾਲ ਜੋ। ਹਾਂਜੀ ਹਾਂਜੀ
ਤੇ ਬਾਕੀ ਉਹਨਾਂ ਨੇ ਦੱਸ ਹੀ ਦਿੱਤਾ ਵੀ ਚਾਰ ਪੰਜ ਪਹਾੜਾਂ ਨੂੰ ਚੀਰ ਕੇ ਬਣਾਈ ਹੋਈ ਆ।
ਹਾਂਜੀ
ਬਾਕੀ ਦੋਸਤੋ ਬਹੁਤ ਮਤਲਬ ਕਾਫੀ ਟਾਈਮ ਇਹ ਸੁਰੰਗ ਦੇ ਵਿੱਚ ਹੀ ਰਹਿੰਦਾ, ਮਤਲਬ ਲੰਘਦਾ ਸਮਾਂ ਜਦੋਂ ਆਪਾਂ ਡਰਾਈਵ ਕਰਦੇ ਜਾਂਦੇ ਆ, ਇੱਕ ਅਲੱਗ ਨਜ਼ਾਰਾ ਗਾ ਹਨਾ ਵਿੱਚ ਦੀ ਟੱਪਣ ਦਾ ਸੁਰੰਗ ਦੇ ਵੀ।
ਹਾਂਜੀ ਹਾਂਜੀ
ਤੇ ਹੁਣ ਦੋਸਤੋ ਅੱਗੇ ਚੱਲਦੇ ਆ, ਕਿਉਂਕਿ ਉੱਧਰ ਬਰਫ਼ ਵਾਲਾ ਤਾਂ ਦੇਖ ਜਾਂਦਾ ਸਿਸਟਮ, ਉੱਥੇ ਦਾ ਦੋਸਤੋ ਸਾਹ ਬੰਦ ਹੁੰਦਾ ਸੀਗਾ, ਮਤਲਬ ਆਕਸੀਜਨ ਦੀ ਘਾਟ ਪੈ ਗਈ ਸਾਡੇ 'ਚ, ਤੇ ਹੋਰ ਹੀ ਸੁਸਤ ਜੇ ਕਰਤੇ ਉਹਨੇ।
ਆਕਸੀਜਨ ਦੀ ਕਮੀ ਪੈ ਜਾਂਦੀ ਹੈ ਜੀ।
ਤੇ ਹੁਣ ਗਾਂਹ ਚੱਲਦੇ ਆ ਜੀ। ਬਾਕੀ ਦੋਸਤੋ ਜੁੜੇ ਰਹੋ ਵੀਡੀਓ ਨਾਲ, ਅੱਗੇ ਵੀ ਦਿਖਾਉਣੇ ਆ ਕੀ ਕੁਛ।
ਹਾਂਜੀ।
ਦੋਸਤੋ ਸਾਡਾ ਡੈਵੀ ਕਹਿੰਦਾ ਮੈਂ ਕਰਨੀ ਆ ਪੈਰਾਗਲਾਈਡਿੰਗ, ਤੇ ਹੁਣ ਡੈਵੀ ਨੂੰ ਕਰਾਉਣੇ ਆ ਜੀ ਪੈਰਾਗਲਾਈਡਿੰਗ। ਰਮਨ ਤੂੰ ਕਰੇਂਗੀ ਹੈਂ?
ਨਹੀਂ ਜੀ, ਮੈਂ ਵੀ ਨਹੀਂ ਕਰਾਊਗੀ।
ਤੇ ਉਹ ਦੇਖੋ ਦੋਸਤੋ ਇੱਧਰੋਂ ਚੜਾਈ ਜਾਂਦੇ ਆ ਜੀ ਪੈਰਾਗਲਾਈਡਿੰਗ ਵਾਲਾ। ਇੱਕ ਤਾਂ ਮੈਂ ਔਕੜ ਔਕੜ ਬਾਹਲਾ ਡਿੱਗਦਾ ਯਾਰ, ਉਹ ਉੱਥੋਂ ਚੜਾਈ ਜਾਂਦੇ ਦੋਸਤੋ। ਉਹ ਦੇਖੋ ਉਹ ਆ ਗਿਆ ਲੈ ਕੇ। ਮੇਰੇ ਤਾਂ ਦੋਸਤੋ ਮੈਨੂੰ ਲੱਗਦਾ ਪੈ ਗਈ ਆਕਸੀਜਨ ਦੀ ਕਮੀ, ਉਹਦੀ ਸਾਹ ਚੜ ਜਾਂਦਾ। ਦੇਖੋ ਦੋਸਤੋ ਹੁਣ ਡੈਵੀ ਨੂੰ ਚੜਾਉਣੇ ਆ ਜੀ ਉਧਰੋਂ। ਲਓ ਵੀ ਦੋਸਤੋ ਡੈਵੀ ਨੂੰ ਦਵਾਉਣੇ ਆ ਪੈਰਾਸ਼ੂਟ ਤੇ ਝੂਟਾ।
ਹਾਂਜੀ, ਤੇ ਹੁਣ ਲੱਗ ਗਏ ਜੀ ਸਾਰੀ ਸੇਫਟੀ ਜਿਹੜੀ ਹੁੰਦੀ ਸਮਾਨ।
ਹੂੰ ਹੈਲਮਟ। ਹਾਂਜੀ ਹਾਂ, ਵੀਡੀਓ ਲਈ ਜਾਵਾਂਗੇ ਜੀ ਨੀਚੇ ਕਿਰਾਂ ਹੱਲ ਬਾਦ ਕੇ, ਤੇ ਹੈਲਮਟ ਹੁਲਮਟ ਲਾ ਕੇ ਜੀ ਫਿਰ ਇਹਦੇ ਤੇ ਚੜਾਉਣੇ ਆ ਡੈਵੀ ਨੂੰ, ਦਵਾਉਣੇ ਆ ਵੱਡਾ ਹਰਾ ਝੂਟਾ। ਡੈਵੀ ਤਿਆਰ ਆ? ਗੂਠਾ ਚੱਕ ਦੇ ਯਾਰ। ਓ ਡੈਵੀ ਪੂਰਾ ਬਣ ਗਿਆ ਡੈਵੀ ਤੇ ਰੈੱਡ ਬੁੱਲ ਵਾਲਾ।
ਹੇਠਾਂ ਵਗ ਜਾਂਦੇ, ਪਹੁੰਚਣ ਨਹੀਂ ਆਣਾ ਉਦੋਂ।
ਹਾਂਜੀ ਹਾਂਜੀ ਮੈਂ ਜਾਣਾ। ਚਲੋ ਦੋਸਤੋ ਮੈਂ ਚੱਲਦਾ ਹੁਣ ਥੱਲੇ, ਤੇ ਥੱਲੇ ਜਾ ਕੇ ਡੈਵੀ ਆਪਾਂ ਵੀਡੀਓ ਬਣਾਉਣੇ ਆ।
ਲਓ ਜੀ ਉਡਾਨ
ਲਓ ਵੀ ਦੋਸਤੋ ਡੈਵੀ ਨੇ ਉਡਾਨ ਭਰ ਲਈ। ਦੇਖੋ ਤਿੰਨ ਜਣੇ ਨਾਲ ਘੜੀਸੀ ਤੁਰਿਆ ਆਉਂਦਾ। ਏ ਆ ਜਾ ਬਈ, ਆ ਜਾ ਆ ਜਾ। ਇਹ ਦੂਜਿਆਂ ਨੂੰ ਵੀ ਰੋਣ ਕਿੰਨੀ ਦਾਬ ਬਣਦੀ ਹੈ ਨਾ ਪੈਰਾਸ਼ੂਟ ਜੇ ਦੀ, ਦੂਜਿਆਂ ਨੂੰ ਵੀ ਨਾਲ ਚੱਕ ਲੈਂਦਾ ਰਮਨ।
ਹਾਂਜੀ ਉਹ ਦੇਖੋ।
ਹੂੰ ਇਹ ਦੇਖੋ ਭੱਜਿਆ ਆਉਂਦੇ।
ਬੜਾ ਚਾਅ ਸੀਗਾ, ਕਹਿੰਦਾ ਪੈਰਾਗਲਾਈਡਿੰਗ ਹੀ ਕਰਨੀ ਹੈਗੀ।
ਡੈਵੀ ਦਾ ਮਤਲਬ ਜਿੱਦਾਂ ਦੇ ਦੋਸਤ ਇੱਧਰ ਨੂੰ ਤੁਰੇ ਨਾ ਉਦੋਂ ਦਾ ਲੱਗਿਆ ਸੀ ਮੈਂ ਪੈਰਾਗਲਾਈਡਿੰਗ ਕਰਨੀ ਆ, ਪੈਰਾਗਲਾਈਡਿੰਗ ਕਰਨੀ ਆ। ਅੱਜ ਕਰਤਾ ਇਹਦਾ ਚਾਅ ਪੂਰਾ। ਦੋਸਤੋ ਹੁਣ ਗੱਲਾਂ ਕਰਦੇ ਸੁਣਿਆ ਉੱਤੋਂ ਆਈ ਜਾਂਦੇ ਸੀਗੇ, ਕਪਲ ਸੀ ਕੋਈ, ਤੇ ਉਹ ਕਿਸੇ ਨੇ ਪੁੱਛ ਲਿਆ, ਕਹਿੰਦੇ ਵੀ ਉੱਚਾ ਕਿੰਨਾ ਕੁ, ਕਹਿੰਦੇ ਪੁੱਛੀ ਨਾ, ਐ ਸਿਰ ਮਾਰਦੀ ਆਉਂਦੀ ਸੀਗੀ ਐ। ਤੇ ਕਹਿੰਦੀ ਵੀ ਹਨੇਰੀ ਲਿਆਤੀ, ਹਲੇ ਤਾਂ ਪੱਜੜੀ ਕੁਛ ਨਹੀਂ, ਤੇ ਪਹਿਲੇ ਹੀ ਸਾਹ ਜਿਹਾ ਫੁੱਲਣ ਲੱਗ ਗਿਆ, ਭੱਜਿਆ ਉਹ ਕਰਾਂ। ਆਏ ਹਾਏ। ਇੱਧਰ ਦੇਖੋ ਦੋਸਤੋ, ਇੱਧਰ ਹੋ ਕਿੱਥੇ ਦੀ ਕਿੱਥੇ ਪਈਆਂ ਪੌੜੀਆਂ, ਹਲੇ ਦੋ ਤਿੰਨ ਗੇੜੇ ਖਾਣੇ ਆ ਇਹ, ਦੋ ਤਿੰਨ ਤੋਂ ਵੀ ਵੱਧ ਹੀ ਖਾਣੇ। ਬਾਈ ਕਿੰਨੇ ਕੁ ਗੇੜੇ ਖਾਣੇ ਪੈਣਗੇ? ਦਸ ਕੁ ਗੇੜੇ ਮਾਰਦਾ ਦਸ ਗੇੜੇ ਬਾਈ ਕਹਿੰਦਾ ਦਸ ਕੁ ਗੇੜੇ ਹੀ ਮਾਰ, ਤੇ ਗੇੜਾ ਤਾਂ ਇੱਕ ਖਾਣਾ ਔਖਾ। ਚਲੋ ਬਈ ਕੁਛ ਨਹੀਂ ਹੁੰਦਾ, ਹੌਸਲਾ ਜਿਹਾ ਕਰਕੇ ਭੱਜਿਓ। ਲੋਕ ਮਾਊਂਟ ਐਵਰੈਸਟ ਤੇ ਚੜ੍ਹ ਜਾਂਦੇ ਆ ਤੇ ਕੁਛ ਵੀ ਨਹੀਂ। ਆਜੋ ਆਜੋ ਭੱਜੋ ਕਰਾਂ। ਦੋਸਤੋ ਆ ਪੌੜੀਆਂ ਦੇ ਨਾਲ ਚੱਬੀ ਕੱਢਦੇ, ਸਾਰਿਆਂ ਦੇ ਦਮ ਪੱਟੇ ਪਏ ਜਿੰਨੇ ਆਈ ਜਾਂਦੇ ਆ, ਸਾਰਿਆਂ ਦੇ ਏ ਟੂ ਜ਼ੈਡ। ਅੱਧੇ ਤਾਂ ਵਿਚਾਰੇ ਰਾਹ 'ਚ ਹੀ ਖੜ ਗਏ ਬਾਈ ਵਰਗੇ। ਮਤਲਬ ਇੰਨਾ ਜ਼ੋਰ ਲੱਗਦਾ ਜੀ, ਹੌਂਕਣ ਲਾ ਦੇ। ਕਿਵੇਂ ਫਿਰ?
ਉਚਾਈ ਜ਼ਿਆਦਾ ਹੈ ਨਾ ਜੀ।
ਹੂੰ ਉਚਾਈ ਜ਼ਿਆਦੇ ਜੀ, ਇੱਕ ਪੌੜੀਆਂ ਆ ਗਈਆਂ ਫਿਰ ਪੌ ਦੋਨੇ ਗੱਲਾਂ ਹੀ ਆ ਜਾਂਦੀਆਂ ਹਨਾ, ਲੱਤਾਂ ਦਾ ਜ਼ੋਰ ਬਹੁਤ ਲੱਗਦਾ ਤੇ ਦਮ ਤਾਂ ਚੜ੍ਹਨੀ ਚੜ੍ਹਨਾ ਜੀ। ਓਹੋ ਇੱਕ ਡੈਵੀ ਕਹਿੰਦਾ ਕਹਿੰਦੇ ਮੈਨੂੰ ਚੱਕੋ। ਲਓ ਵੀ ਦੋਸਤੋ ਔਖੇ ਸੌਖੇ ਪਹੁੰਚ ਗਏ ਆਪਾਂ ਹੜਿੰਬਾ ਦੇਵੀ ਦੇ ਮੰਦਿਰ, ਤੇ ਅੱਜ ਤੁਹਾਨੂੰ ਦਿਖਾ ਕੇ ਕਰਾ ਕੇ ਦਰਸ਼ਨ, ਕਿਉਂਕਿ ਬਹੁਤ ਪੁਰਾਣਾ ਤੇ ਮਤਲਬ ਇਤਿਹਾਸਕ ਮੰਦਿਰ ਹੈ ਜੀ ਇਹ ਹੜਿੰਬਾ ਦੇਵੀ।
ਬਹੁਤ ਹੀ ਸੋਹਣਾ ਲੱਗਦਾ ਇਹ ਜਦੋਂ ਠੰਡ ਹੁੰਦੀ ਉਹ ਤਾਂ ਕਹਿੰਦੇ ਇੱਥੇ ਬਰਫ਼ ਜੰਮੀ ਹੁੰਦੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਇਹ।
ਹੈ। ਹਾਂ ਬਰਫ਼ ਜੰਮੀ ਹੋਈ ਹੁੰਦੀ ਹੈ ਹੂੰ ਬਾਕੀ ਦੋਸਤੋ ਬਹੁਤ ਇੱਥੇ ਫੋਰਨਰ ਆਉਂਦੇ ਆ ਜੀ ਘੁੰਮਣ।
ਬਣਿਆ ਹੋਇਆ ਜੀ।
ਦੇਖੋ ਤੁਸੀਂ, ਉਹ ਦੇਖੋ ਗੋਰੀ ਫਿਰਦੀ ਤੇ ਹੈ ਹਾਂ, ਸਾਰਾ ਲੱਕੜ ਦਾ ਬਣਿਆ ਹੋਇਆ ਦੋਸਤੋ ਹਾਂ ਚਲੋ ਅੰਦਰ ਚੱਲਦੇ ਆ, ਪ੍ਰਸ਼ਾਦ ਪ੍ਰਸ਼ੂਦ ਤਾਂ ਲੈ ਲਈਏ, ਰਮਨ ਪ੍ਰਸ਼ਾਦ ਲੈ ਲਈਏ।
ਲੱਕੜ ਦਾ ਬਣਿਆ ਹੋਇਆ ਜੀ। ਕਹਿੰਦੇ ਦੇਖਦੇ ਜੀ ਆ ਕੇ। ਹੱਥ ਧੋਣੇ ਸੀ ਜੀ ਪਹਿਲਾਂ।
ਚਲੋ ਹੱਥ ਧੋ ਲਈਏ ਪਹਿਲਾਂ। ਮੱਥਾ ਟੇਕਣ ਦੋਸਤੋ ਰਮਨ ਤੇ ਖੁਸ਼ ਕਰਨੀ ਚਲੇ ਗਏ ਸੀ ਦੋਨੋਂ ਜਣੇ, ਤੇ ਮੈਂ ਤੇ ਡੈਵੀ ਬੈਠੇ ਸੀਗੇ ਇਹਨਾਂ ਦੇ ਜੁੱਤਿਆਂ ਦੀ ਰਾਖੀ। ਤੇ ਡੈਵੀ ਆਪਦਾ ਪੱਖਾ ਲਿਆਂਦਾ ਸੀਗਾ ਜਿਹੜਾ ਇਹਨੇ ਡੈਵੀ ਨੇ ਪੱਖੇ ਨਾਲ ਹਵਾ ਲਈ ਜਾਂਦਾ ਦੋਸਤੋ। ਤੇ ਕਹਿੰਦਾ ਮੱਥਾ ਪ੍ਰਸ਼ਾਦ ਮੈਂ ਇੱਕ ਮਿੰਟ ਲੈ ਲੈਣਾ, ਵੀਡੀਓ ਬੰਦ ਕਰ ਲਾਂ।
ਪ੍ਰਸ਼ਾਦ ਬਾਈ।
ਦਰਸ਼ਨ ਤਾਂ ਕਰਿਆ ਜੀ, ਤੇ ਆਹ ਚਾਰ ਚੁਫੇਰੇ ਭੇਡਾਂ ਦੇ ਸਿੰਗ ਵੀ ਲਾਏ ਹੋਏ ਨੇ।
ਇਹ ਸਿੰਗ ਜੇ ਕਾਹਦੇ ਰਮਨ ਹੋਈ ਗੱਲ ਪੱਕੀ ਆ ਨਾ।
ਅੱਲਾ ਮੇਰੀ ਨਿਗੜੀ ਵੱਜੀ।
ਪੈ ਚੜਾ ਹੋ
ਖੁਸ਼ਕਰਨ ਤੂੰ ਵੀ ਇੱਧਰ ਕੁਰਸੀ ਤੇ ਆ ਜਾਂਦਾ।
ਬਸ ਇੱਥੇ ਬੈਠ।
ਹੂੰ, ਉਹ ਸੌਖਾ ਖਾ ਲੈਂਦਾ ਮਠਾ।
ਇਹਦੇ ਬੈ ਉਸ ਕੰਨ ਮਾਰ ਲੈਣੇ ਕੋਲ।
ਕੋਈ ਨਾ, ਵਧੀਆ, ਕੋਈ ਨਾ।
ਤੇ ਰੋਟੀ ਆ ਗਈ ਦੋਸਤੋ ਆਪਣੀ, ਰੋਟੀ ਮੰਗਾ ਲਈ ਸੀ ਜੀ, ਦਹੀਂ ਦੂਹੀਂ ਲੈ ਆਂਦੀ ਸੀ। ਅੱਜ ਸਬਜ਼ੀ ਗੈਸ ਕਰ ਕਾਹਦੀ ਮੰਗਾਈ ਹੈ ਕੁਛ ਕਰਨ?
ਗੋਭੀ ਦੀ ਬਾਈ।
ਗੋਭੀ ਦੀ, ਆਲੂ ਗੋਭੀ, ਆਲੂ ਗੋਭੀ ਜਮਾਂ ਘਰ ਵਾਲਾ ਸਵਾਦ ਲੈਂਦੇ ਆ ਦੋਸਤੋ। ਤੇ ਆਹ ਕੀ ਰਮਨ ਓਏ?
ਸੂਜੀ।
ਸੂਜੀ ਦਾ ਹਲਵਾ ਹਨਾ।
ਐਂਡ ਤੇ ਖਾਵਾਂਗੇ ਇਹਦਾ।
ਹਾਂਜੀ, ਉਹ ਤਾਂ ਸਾਰੇ ਨਾ ਖੋਲੀ, ਚੱਲ ਸੋਹਣਿਆ ਇੱਕ ਮਿੰਟ।
ਹੂੰ, ਇਹ ਸਪੈਸ਼ਲ ਡੈਜ਼ਰਟ ਬਣਾਈ ਸੀ ਅੱਜ। ਪੁੱਤ ਸਾਰਾ ਕੁਝ ਨਾ ਖੋਲ।
ਹੁਣ ਖਾਣੇ ਆ ਖਾਣਾ, ਰੋਟੀ ਆ ਗਈ ਸੀਗੀ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।